ਬੈਠਦੇ ਨੇਗੇ, ਆੜੂਆਂ ਦਾ ਸਿਸਟਮ ਆ। ਤੇ ਆਹ ਸਾਹਮਣੇ ਦੇਖ ਸਕਦੇ ਹੋਗੇ, ਬੜੇ ਵਧੀਆ ਆੜੂ ਨੇਗੇ। ਤੇ ਆਲੂ ਬੁਖਾਰੇ ਵਗੈਰਾ ਵੀ ਨੇ, ਅਹ ਵਧੀਆ ਨੇ ਆਲੂ ਬੁਖਾਰੇ ਵੀ।
ਇਸ ਨੂੰ ਰੁਕੇ ਨਾ ਜੀ ਨਾ ਬਾਹਰ।
ਅਸੀਂ ਚੈੱਕ ਕਰਕੇ ਦੇਖੇ ਨੇਗੇ, ਬੜੇ ਵਧੀਆ ਨੇ। ਜੇ ਤੁਸੀਂ ਲੈਣੇ ਨੇਗੇ ਤਾਂ ਟੋਲ ਟੈਕਸ ਦੇ ਲਾਗੇ ਨੇਗੇ, ਜਦੋਂ ਮਰਜ਼ੀ ਆ ਕੇ ਇੱਥੋਂ ਲਿਜਾ ਸਕਦੇ ਹੋਗੇ ਤੇ ਸਸਤੇ ਨੇਗੇ। ਤੇ ਬਾਈ ਨੂੰ ਪੁੱਛ ਦਿਆਂਗੇ ਵੀ ਇਹ ਕਿੰਨਾ ਕੁ ਟਾਈਮ ਰਹਿੰਦੇ ਨੇਗੇ ਉਰੇ, ਤੇ ਬਾਕੀ ਦੇਖ ਦਿਆਂਗੇ, ਨਾਲ ਰੇਟ ਪੁੱਛ ਦਿਆਂਗੇ ਵੀ ਇਹਦਾ ਰੇਟ ਕੀ ਹੈ, ਕਿਉਂਕਿ ਬਿਲਕੁਲ ਤਾਜ਼ੇ ਨੇਗੇ ਇਹ। ਤੇ ਆਪਾਂ ਕਰ ਦਿਆਂਗੇ ਪਤਾ ਬਾਈ ਤੋਂ। ਬਾਈ, ਆੜੂ ਕੀ ਰੇਟ ਨੇਗੇ?
ਆੜੂ ਸੌ ਦਾ ਸਵਾ ਕਿਲੋ ਜੀ।
ਸੌ ਦੇ ਸਵਾ ਕਿਲੋ। ਇਹ ਆਪਣੀ ਨੇ ਘਰ ਦੇ?
ਆਪਣੇ ਆਪਣੇ ਬਾਗ।
ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲਾਉਣੇ ਤੁਸੀਂ ਇੱਥੇ ਰੇ?
ਹਾਂ, ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਤੱਕ ਸੱਤ ਅੱਠ ਸੱਤ ਅੱਠ ਵਜੇ ਤੱਕ।
ਸੱਤ ਅੱਠ ਵਜੇ ਤੱਕ। ਆੜੂ ਬਿਲਕੁਲ ਤਾਜ਼ਾ ਹੁੰਦਾ ਹਨਾ? ਆਪਣੇ ਕੋਲ ਇਕੱਲਾ ਆੜੂ ਹੀ ਹੁੰਦਾ ਜਾਂ ਹੋਰ ਵੀ ਕੋਈ ਚੀਜ਼ ਹੁੰਦੀ ਆ? ਆੜੂ ਆੜੂ ਆਲੂ ਬੁਖਾਰਾ ਵਧੀਆ ਹੁੰਦੇ ਨੇ ਸਾਰੇ ਹਨਾ?
ਹਾਂ, ਵਧੀਆ।
ਹਾਂ, ਆਪਣੇ ਉਰੇ ਮਤਲਬ ਕਿ ਤਾਜ਼ਾ ਫਰੂਟ ਹੈ ਸਾਰਾ ਵੀਰੇ।
ਜੇ ਕਿਸੇ ਨੇ ਲੈਣਾ ਹੋਵੇ ਤਾਂ ਇਹ ਕਿਹੜੀ ਜਗ੍ਹਾ ਪਾਉਂਦੀ ਹੈਗੀ ਇਹ?
ਆ ਮੰਨ ਕੇ ਚੱਲ ਪਟਿਆਲਾ ਰੋਡ ਸਮਾਣਾ ਨੂੰ ਤੇ ਸਮਾਣੇ ਤੋਂ ਪਟਿਆਲੇ ਨੂੰ, ਟੋਲ ਟੈਕਸ ਦੇ ਲਾਗੇ ਹੀ ਹੈ।
ਟੋਲ ਟੈਕਸ ਦੇ ਲਾਗੇ ਚਾਗੇ। ਠੀਕ ਆ। ਇਹ ਬਾਈ ਨੇ ਜੀ, ਇਹਨਾਂ ਦੀ ਜਾਣ ਪਛਾਣ ਦੇਖ ਲਓ, ਕਰ ਲਓ। ਇਹ ਤੁਹਾਡਾ ਨੰਬਰ ਬੋਲ ਦਿਓ ਜੇ ਇਹਨੇ ਇਕੱਠੇ ਲੈਣੇ ਨੇ।
ਮੇਰਾ ਨੰਬਰ ਬਾਹਠ ਅੱਠ ਸੌ ਇਕੱਤੀ ਚੁਰੰਜਾ ਜ਼ੀਰੋ ਛਿਆਸੀ।
ਠੀਕ ਆ, ਆ ਬਾਈ ਦਾ ਨੰਬਰ ਸੀਗਾ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਇਹਨਾਂ ਦੇ ਆੜੂਆਂ ਦਾ ਜਿਹੜਾ ਸਿਸਟਮ ਸੀ, ਆੜੂਆਂ ਦਾ ਬਾਗ ਹੈ ਇਹਨਾਂ ਦਾ, ਆ ਤੁਹਾਨੂੰ ਦਿਖਾਉਂਦੇ ਆਂਗੇ। ਆਹ ਦੇਖੋ, ਆ ਪਿੱਛੇ ਇਹਨਾਂ ਦੇ ਸਾਰੇ ਆੜੂਆਂ ਦਾ ਸਿਸਟਮ ਹੈਗਾ, ਬਹੁਤ ਵਧੀਆ ਸਿਸਟਮ ਹੈਗਾ ਆੜੂਆਂ ਦਾ। ਆਹ ਦੇਖੋ, ਬਿਲਕੁਲ ਆੜੂ ਭਰੇ ਪਏ ਨੇ, ਆ ਤੁਸੀਂ ਦੇਖ ਸਕਦੇ ਹੋਗੇ ਬਿਲਕੁਲ। ਆਹ ਦੇਖੋ, ਬਿਲਕੁਲ ਤਾਜ਼ਾ ਆੜੂ ਹੈਗਾ, ਕੋਈ ਵੀ ਕਿਸੇ ਚੀਜ਼ ਦੀ ਇਹਦੇ 'ਚ ਉਹ ਨਹੀਂ ਹੈਗੀ। ਤੁਸੀਂ ਆ ਕੇ ਬਿਲਕੁਲ ਤਾਜ਼ਾ ਵੀ ਤੋੜ ਕੇ ਖਾ ਸਕਦੇ ਹੋਗੇ ਤੇ ਬਿਲਕੁਲ ਤਾਜ਼ਾ ਆ ਕੇ ਤੋੜ ਕੇ ਖਾ ਸਕਦੇ ਹੋਗੇ।
ਧੋ ਕੇ ਖਾਇਓ ਵੀਰੇ।
ਤੇ ਆਹ ਬਾਈ ਹੁੰਦਾ ਗਾ ਇੱਥੇ, ਜਦੋਂ ਵੀ ਤੁਸੀਂ ਨੇ ਆਉਣਾ ਗਾ ਤਾਂ ਬਾਈ ਨੂੰ ਮਿਲਿਓ, ਬਹੁਤ ਵਧੀਆ ਸੁਭਾਅ ਹੈ ਵੀਰ ਦਾ ਤੇ ਬਿਲਕੁਲ ਤੁਹਾਨੂੰ ਜਾਇਜ਼ ਰੇਟ ਲਾਉਣਗੇ।
ਹਾਂ ਹਾਂ ਹਾਂ, ਰੇਟ ਬਹੁਤ ਜਾਇਜ਼ ਲਾਵਾਂਗੇ, ਆਪਣੀ ਦੁਕਾਨ ਤੇ ਹੋ ਕੇ ਜਾਓ ਵੀਰੇ ਮੇਰੇ।
ਤੁਸੀਂ ਆਪਣੀ ਵੀਡੀਓ ਦੇਖ ਕੇ ਆਉਣੇ ਹੋਗੇ ਤਾਂ ਜਾਇਜ਼ ਰੇਟ ਹੈ ਨਾ? ਬਸ ਠੀਕ ਹੈ ਵੀਰੇ। ਤੇ ਚਲੋ ਹੁਣ ਚੱਲਦੇ ਆਂਗੇ, ਲੈਂਦੇ ਆਂਗੇ ਆਨੰਦ ਆਪਾਂ।